ਆਪਣੇ ਆ ਗਿਆ ਜੀ ਸੱਪ ਤੇ ਤੁਹਾਨੂੰ ਦਿਖਾਉਣੇ ਆ, ਇੱਟਾਂ 'ਚ ਆ,
ਕੌਣ?
ਵੀਡੀਓ 'ਚ ਆ।
ਅੱਛਾ,
ਇੱਕ ਪਹਿਲਾਂ ਫੜਿਆ ਸੀਗਾ, ਉਹ ਛੋਟਾ ਸੀ ਤੇ ਹੁਣ ਵੱਡਾ ਨਿਕਲਿਆ। ਦਿਖਾਉਣੇ ਆ ਤੁਹਾਨੂੰ, ਇੱਟਾਂ 'ਚ ਹੀ ਆ,
ਉਹ ਹੀ ਸਾਂਭ ਕੇ ਰੱਖੇ ਨੇ।
ਪਾਲੇ ਹੋਏ ਆ।
ਚੱਲ ਚੱਕ ਕਰ, ਇੰਨੀਆਂ ਇੱਟਾਂ 'ਚ ਹੈਗਾ ਹੀ।
ਬੰਦੇ ਨੇ ਕਿਹਾ
ਹਾਂ, ਉਹਨਾਂ 'ਚ ਹੋਊਗਾ ਤੇ ਜਾਂ ਉਹਨਾਂ 'ਚ ਵੜ ਗਿਆ ਹੋਣਾ।
ਨਹੀਂ ਵੜਿਆ ਨਹੀਂ ਹੋਏਗਾ ਇੱਥੇ ਢਿੱਗੀ ਜੀ।
ਆਇਆ ਹੈ ਇਹ ਭਰਾਵਾ, ਉਹਦਾ ਨਾਮ ਤਗੜਾ ਹੀ।
ਇਹ ਉਹਦੇ ਵੱਡਾ ਮੋਟਾ ਉਹ ਤਾਂ ਬਰੀਕ
ਹੈ
ਹਾਂ, ਇਹ ਪਲਿਆ ਹੋਇਆ ਪੂਰਾ।
ਜਿਹਾ ਸੀ, ਇਹਦੇ ਸੱਪ ਕੇ ਜੇ ਇਹ ਪਲਿਆ,
ਮੈਂ ਵੇਖਿਆ ਵੀ ਲਾਲ ਕੌਡੀਆਂ ਵਾਲਾ ਹੀ।
ਇਹ ਨਹੀਂ ਮਾੜਾ ਮੋਟਾ ਹੈਗਾ, ਇਹ ਵਾਹਵਾ ਹੀ ਹੁੰਦਾ।
ਕਿਹੜੀਆਂ ਇੱਟਾਂ ਜੋੜ ਗਿਆ?
ਆ ਇੱਥੇ
ਆ ਵੇ ਉਹਨਾਂ 'ਚ ਆ ਜਿੱਥੋਂ ਚੱਕਦੇ ਪਏ।
ਉਹ ਚੱਠੇ ਚ
ਹਾਂ,
ਆ ਚੱਕੀ ਗਈ।
ਕੀ ਆਇਆ ਉਹ ਮੁੰਡਾ ਵੀ ਨਹੀਂ।
ਇਹ ਮੋਟਾ ਹੀ ਹੁੰਦਾ ਤੋਂ।
ਨਹੀਂ ਤੇ ਉਹ ਹੈ ਨਹੀਂ ਸੀ ਹੋਰ ਕੋਈ ਉੱਥੇ, ਤੇ ਉਹਨੂੰ ਵੇਖਣਾ ਸੀ ਉੱਥੇ।
ਬਰੀਕ ਜਿਹਾ ਸੀ।
ਉਹ ਤਾਂ ਅਗਲੇ ਗਏ ਚਲੇ।
ਨਹੀਂ ਨਹੀਂ, ਆਪਣੇ ਵਾਲੇ ਨੂੰ
ਆ ਆ ਗਿਆ ਉਹ ਤਾਂ।
ਆ ਗਿਆ। ਉਹ ਸਰੀਏ ਨਾਲ ਸਿੱਟ ਇੱਟਾਂ ਉਰਾਂ ਨੂੰ।
ਮੁੰਸ਼ੀ ਘੁੰਮਣਾ ਕਹਿੰਦਾ ਉੱਥੇ ਸੱਪ ਜ਼ਿਆਦਾ ਹੁੰਦੇ ਜਿੱਥੇ ਮਾਇਆ ਨੱਪੀ ਨਹੀਂ, ਸੋਨਾ ਸੋਨਾ ਨੱਪਿਆ ਹੁੰਦਾ।
ਹਾਂ, ਹੁਣ ਆ ਜਾ, ਕੱਢ ਲਾ ਫਿਰ।
ਸਹੀ ਗੱਲ ਆ। ਇੱਥੇ ਸਪਣੀ ਸੂਈ ਆ,
ਮੈਂ ਕਿਹਾ ਉਹ ਸਪਨੀ ਨਾ ਹੋਵੇ ਵੀ ਜਿਹੜਾ ਉਹ ਬੱਚਾ ਹੀ ਸੀਗਾ ਜਿਹੜਾ ਪਹਿਲਾਂ ਫੜਿਆ ਆਪਾਂ।
ਸਪਣੀ ਪਤਲੀ ਹੁੰਦੀ ਆ, ਸੱਪ ਮੋਟਾ ਹੁੰਦਾ।
ਕੋਈ ਪਤਾ ਹੀ ਨਹੀਂਗਾ ਭਰਾਵਾ, ਮੇਰੇ ਹਿਸਾਬ ਨਾਲ ਆ ਵੀ ਇੱਟਾਂ 'ਚ ਹੋਊਗਾ ਅਜੇ ਵੀ। ਜੇ ਇੱਥੋਂ ਨਾ ਨਿਕਲਿਆ ਫਿਰ ਉਹ ਪਰਾਂ ਵੜ ਗਿਆ ਹੀ ਉਹ।
ਬਸ ਬੱਬੂ ਫੜੀਏ ਇਹਨੂੰ।
ਤੇ ਮੋਟੀ ਤੋਂ ਪਰਾਂ ਨਿਕਲ ਜਾਣ। ਬੁਲਾ ਲਾ, ਬੁਲਾ ਬਣਾਈ ਤਾਂ ਬੁਲਾ ਲਾ, ਬੁਲਾ ਬਣਾਈ।
ਆਹ ਦੇਖੋ ਜੀ, ਉਹਨੂੰ ਬੁਲਾ, ਉਹਨੂੰ ਆਵਾਜ਼ ਮਾਰ, ਸੱਪ
ਉਹ ਬੁਲਾ
ਆ ਸਰੀਆ ਫੜਾ, ਆ ਫੜ।
ਹੈਗਾ ਉੱਥੇ ਫਿਰਦਾ ਉਹ।
ਬੁਲਾ, ਆ ਜਾ ਜੀ, ਆ ਜਾਓ। ਉਹਨੇ ਆਮਣਾ ਤੇ
ਨੱਪ ਲੈ, ਨੱਪ ਲੈ, ਨੱਪ ਲੈ, ਨੱਪ ਲੈ।
ਉਹ ਵੇ, ਉਹ ਵੇ, ਉਹ ਵੇ, ਉਹ ਵੇ, ਨੱਪਲਾ ਵਾੜਤਾ ਯਾਰ ਗਾਂ, ਨੱਪਣਾ
ਹੋਏ ਹੋਏ ਹੋਏ, ਉਧਰ ਵਾੜਤਾ ਈ
ਯਾਰ ਉਹਨੇ ਜਾਨ ਤੇ ਉਹਨੇ ਕਰਤਾ ਪਰਾਂ, ਮੈਨੂੰ ਲੱਗਾ ਯਾਰ ਉਹਨੇ
ਸੀ ਉਹਨੂੰ।
ਉਹ ਗਾਂਹ ਗਿਆ ਚਲਾ।
ਕਰਤਾ ਪਰਾਂ ਬੱਚਾ ਜੀ।
ਕੌਡੀਆਂ ਵਾਲਾ ਯਾਰ।
ਆ ਗਿਆ ਨਾ ਕੀ ਐਨੇ
ਓ ਇਹਨੇ ਬੇਲੀ ਨੇ।
ਲੋ ਜੀ, ਉੱਥੇ ਇੱਟਾਂ ਪਾਸੇ ਹੁੰਦੀਆਂ ਪਈਆਂ ਹੁਣ। ਅਜਲੇ ਤੱਕ ਮਿਲਿਆ ਨਹੀਂ ਆ ਸੱਪ, ਮਿਲਦਾ ਤਾਂ ਦਿਖਾਉਂਦੇ ਆ ਤੁਹਾਨੂੰ ਜੀ।
ਬੜਾ ਅੱਗੇ ਕਰਨ ਲੱਗਾ ਸੀ।
ਅੱਛਾ।
ਗੱਟੇ ਜਨਾ ਪਵੇ ਬੁਰਾ ਹਾਲ, ਕੰਨ ਚੱਕੀ ਹੁੰਦੀ ਤੂੰ।
ਤਿੰਨ ਜਣੇ ਗਏ, ਜੋਰੇ ਦਾ ਮੁੰਡਾ ਇੱਕ, ਇਹ ਇੱਕ ਜੋ ਚਰਨੇ ਕਾ ਜਵਾਈ ਸੀਗਾ।
ਹਾਂ, ਅੱਛਾ।
ਬਈ ਨੇੜੇ ਨਹੀਂ ਲੱਗਣ ਦਿੰਦਾ ਸੀ ਉਹ ਸਾਨੂੰ।
ਹਨਾ ਵੀ।
ਮੈਂ ਲੜ ਜਾਣਾ ਸੀ ਬਈ। ਉਹ ਪਤਾ ਕੀ
ਬਸ ਹੁਣ ਨਹੀਂ
ਨਿਕਲ ਗਿਆ?
ਉਹ
ਨਿਕਲ ਗਿਆ ਪਰਲੇ ਪਾਸੇ।
ਉਹ ਗਿਆ, ਉਹ ਜਾਂਦਾ ਪਿਆ।
ਉੱਤੋਂ ਦੀ ਮਾਰ, ਉੱਤੋਂ ਦੀ।
ਫੜ ਲਾ, ਮਾਰ ਲਓ। ਨਿਕਲ ਗਿਆ, ਨਿਕਲ ਗਿਆ। ਇੱਧਰ ਆਉਂਦਾ ਸੀ ਭੈਣ ਚ।
ਛੱਡ।
ਆ ਗਿਆ, ਆ ਗਿਆ, ਨੱਪ ਕੇ ਰੱਖ। ਆਊਗਾ ਇੱਧਰ, ਆਊਗਾ ਇੱਧਰ, ਇੱਧਰ ਗੰਨ ਨੂੰ ਥਾਂ ਨਹੀਂਗਾ। ਫੇਰ ਇੱਧਰ ਯਾਰ ਥੱਲੇ ਆਵਾਂਗੇ, ਉਧਰ ਛੱਡ ਦੇ।
ਆ ਗਿਆ, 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 ਥੱਲੇ ਥੱਲੜੇ ਪਾਸੇ, ਥੱਲੜੇ ਪਾਸੇ,
ਆਉਗੇ ਥੱਲੇ ਥੱਲੇ। ਆਉਂਦੇ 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 ਆਉਂਦੇ, ਇੱਧਰ ਆਉਂਦੇ, ਇੱਧਰ
ਆਰਾਮ ਕਿੱਥੇ ਜਿਆ?
ਥੱਲੜੇ ਪਾਸੇ।
ਆਉਂਦੇ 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 ਯਾਰ, ਆਉਂਦੇ, ਇੱਧਰ ਆਉਂਦੇ ਬਾਬਾ ਲੰਘ ਲੈ।
ਤੂੰ ਵੇਖ ਲੈ।
ਉਹ ਫਿਰਦਾ
ਥੱਲੇ ਆ।
ਪਰ ਨਾ ਬੜੇ ਬਸ ਕੱਢ ਦੇ ਇੱਟ ਜੀ, ਨਿਕਲ ਜੀ, ਨਿਕਲ ਜੀ ਤੇ ਇੱਟ ਕੱਢ ਦੇ, ਕੱਢ ਦੇ, ਕੱਢ। ਹਾਂ ਬਸ ਥਾਂ ਆ ਗਿਆ ਵਾਧੂ ਨਾ, ਆਪੇ ਇੱਧਰ ਆਊਗਾ। ਉਧਰ ਨਾ ਨਿਕਲ ਜਾਵੇ।
ਬੈਠਾ ਗਿਆ।
ਆ ਵਿਚਾਲੇ ਇੱਟਾਂ ਤੇ ਵੜ ਗਿਆ।
ਬੋਕੜੀ ਦਿੱਤੀ ਵੇਖ ਦੋ ਉੱਤੇ ਚੜੇ ਖੜੇ ਸਾਰੇ ਜਾਂਦੇ।
ਉਹ ਇੱਟ ਨਾ ਛੱਡ ਦੇ, ਵਿੱਚ ਵੜ ਜਾਣਾ ਉਧਰ।
ਹਾਂ, ਇਸੇ ਇੱਟਾਂ 'ਚ ਹੀ ਆ।
ਬੋਕੜੀ ਹੋਣੀ ਦਿੱਤੀ ਹੈ ਬਾਤ।
ਤੂੰ ਵੀਡੀਓ ਬਣਾਉਂਦਾ।
ਵਾਹ ਚੱਲੀ ਬਾਬਾ।
ਬਹੁਤ
ਮੈਂ ਤਾਂ ਨਿਕਲ ਗਿਆ ਜੀ।
ਨਹੀਂ ਨਹੀਂ,
ਨਹੀਂ, ਉੱਤੇ ਬੈਠਾ।
ਆਲਾ।
ਉਹ ਪੂਛ।
ਹੋਵੇ ਪੂਛ ਜੀ।
ਆਲਾ ਫੜ।
ਪੂਛ ਫੜ, ਪੂਛ ਫੜ, ਪੂਛ ਫੜ, ਫੜ ਫੜ
ਉਹਦੇ ਕੋਲ ਆਏ ਤਾਂ ਮੇਰੇ ਕੋਲ ਆ ਗਈ।
ਫੜ ਫੜ, ਪੂਛ ਫੜ ਲੈ, ਪੂਛ ਫੜ ਲੈ, ਪੂਛ ਫੜ ਲੈ, ਫੜ ਲੈ ਪੂਛ।
ਖੜ ਜਾਏ।
ਚੱਕ ਚੱਕ, ਬਸ ਸਾਲਾ ਉੱਤੇ ਵੀ ਪਰਾਂ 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 ਪਰਾਂ, ਜਲਦੀ ਨਾ ਬਣਾ ਦੇ।
ਗੱਟਾ।
ਥੱਲੇ ਗੱਟਾ ਲਿਆਉਣਾ ਤੂੰ ਵੇਖ ਕੇ।
ਗੱਟਾ ਲਿਆ, ਗੱਟਾ।
ਬਾ ਗੱਟੇ ਦੀ ਲੋੜ ਹੀ ਨਹੀਂ, ਛੱਡ ਦੇ ਪਰਾਂ ਨੂੰ।
ਕੋਡੀਆਂ ਦਾ।
ਹਾਂ, ਉਹ ਕਹਿੰਦੇ ਸੀ, ਕਹਿੰਦੇ ਕੋਡੀਆਂ ਵਾਲਾ।
ਆਪੇ ਡੋਲ ਗਿਆ।
ਆ ਜੇ ਤੇਰੇ ਬਾਂਹ ਨੂੰ ਜਾਂਦਾ ਖੰਜਰਾ। ਬਾਂਹ ਦੂਰ ਕਰ ਯਾਰ, ਦੂਰ ਕਰਕੇ ਰੱਖ।
ਕੰਮ ਉੱਤੋਂ ਤੱਕ ਚੜ ਜਾਣਾ। ਆਪੇ ਬਾਬੂ ਦਾ ਮਗਿਆ ਲਾਈ।
ਲੋ ਜੀ, ਸੱਪ ਮਿਲ ਚੁੱਕਿਆ।
ਓਏ ਆਓ।
ਇਹ ਹੁੰਦੀ ਪਿਆ ਲੈਣਾ ਦੇ।
ਨੱਪ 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 ਨੱਪ, ਕੋਈ ਨਹੀਂ, ਕੋਈ ਨੀ, ਨੱਪੇ ਜਾਵੇ, ਨੱਪ।
ਤੀਰ ਲਾ ਲਾ, ਤੀਰ ਲਾ ਲਾ।
ਤੇਰੀ ਨਾ ਵੜੂਗਾ ਵਿੱਚ ਖੁੱਡ ਦੇ, ਕਾਹੇ ਦੇ ਵਿੱਚ ਵੜ ਜਾਣਾ ਨੀ।
ਕਿੱਥੇ ਵੜੂਗਾ ਯਾਰ, ਛੱਡ।
ਆ ਫੜ ਯਾਰ, ਲੈ ਗੱਟਾ ਫੜੋ ਤੁਸੀਂ।
ਅੱਛਾ ਆ ਆਟੇ ਆ
ਇਹ ਪਾ ਇੱਕ ਤੋਂ ਕੁਝ ਨਹੀਂ ਦਾ ਹੋਰ ਲੱਭ ਲਾਂਗੇ।
ਮੂੰਹ ਫੜ ਲੈ, ਮੂੰਹ ਫੜ ਲੈ ਮੀਤ, ਮੂੰਹ ਫੜ ਲੈ।
ਛੱਡ ਦੇ, ਛੱਡ ਦੇ।
ਪਾਇਲ।
ਪਰਾਂ ਕਰ ਇਹਨੂੰ। ਪਾਲਾ ਪਾਲਾ ਪਾਲਾ, ਗੱਟੇ ਚ ਪਾ, ਗੱਟੇ ਚ। ਚਾਰ ਆਟੇ ਦੇ ਗੱਟੇ
ਨੱਪ ਦੇ ਉੱਤੋਂ, ਨੱਪ ਲਾ।
ਆਟੇ ਵਾਲਾ ਵੇਖੀ।
ਨਹੀਂ। ਇਹ ਥੱਲੋਂ ਹੀ ਛੱਡ ਦੇ,
ਚਲੋ।
ਪਾਟਾ ਪੂਟਾ ਤਾਂ ਨਹੀਂ ਮੇਰੇ ਖਾਂ।
ਛੱਡ ਦੇ, ਰਹਿਣ ਦੇ। ਨਹੀਂ ਬਾਕੀ
ਗੱਟਾ ਪਾਲੇ ਪਾ ਪਾਟਾ ਤਾਂ ਨਹੀਂ।
ਨਹੀਂ, ਆਟਾ ਲੱਗਾ, ਆਟਾ ਲੱਗਾ। ਉੱਥੇ ਛੱਡ ਆਪਣਾ ਯਾਰ, ਆ ਜਿਹੜੇ ਦਾ ਆਟਾ ਵੜ ਬੁੜ ਲੈ ਵੀ ਅੱਲਾ।
ਯਾ ਬਾਬਾ ਦੇ ਨਾਲ ਲਗਾ।
ਆ ਪੁੱਤ ਗੱਟੇ ਦਾ, ਗੱਟੇ
ਫੜਾ ਦੇ ਭਾਈ ਯਾਰ।
ਆ। ਨਹੀਂ ਪੁੱਤ, ਗੱਟੇ ਦਾ, ਗੱਟੇ ਦਾ ਨਹੀਂ।
ਬਰਾਂਡੇ 'ਚ ਰੱਖ ਦਿਓ ਸਾਡੇ, ਬਰਾਂਡੇ 'ਚ ਰੱਖ ਦਿਓ ਸਾਡੇ।
ਹੈਂ ਆ ਰਸੋਈ ਚ ਵੜ।
ਉਹਦੇ ਪਿਆਰ ਉਹਨੇ ਪਾਸੇ ਸਕੂਲ ਨਹੀਂ ਜਾਂਦੀ, ਪੜ੍ਹਦੀ ਨਹੀਂ।
ਇੱਕ ਹੋਰ ਹੈਗੀ ਆ, ਕਿੱਥੇ ਗਈ ਉਹ?
ਆ ਜਾ। ਉਹੀ ਬਣਿਆ ਉਹਦੇ ਸਕੂਲ ਤਾਂ ਜਾਇਆ ਕਰਨਗੇ।
ਸਕੂਲ ਜਾਣਾ, ਜਾਣਾ।
ਰੌਲਾ ਪੈ ਗਿਆ, ਰੌਲਾ ਪੈ ਗਿਆ, ਦੱਸ ਦੇ।
ਸਕੂਲ ਜਾਏਂਗੀ?